ਆਹ ਸੂਟ ਦਾ ਰੰਗ ਕਿੰਨਾ ਸੋਹਣਾ ਓਏ।
ਟਿਸ਼ੂ ਹੈ।
ਹੂੰ, ਕੀ ਆ?
ਆਹ ਕੀ ਆ, ਢੋਲਕੀ ਜੀ?
ਢੋਲਕੀ ਨਹੀਂ ਹੈਗੀ।
ਹਾਂ,
ਉਹ ਸੂਟਾਂ ਨਾਲ ਦੇ, ਪਰਸੋਂ ਲਹਿੰਗਿਆਂ ਨਾਲ ਦੇ। ਇਹ ਸਾਰੀਆਂ ਆਰਡਰ ਵਾਸਤੇ ਰੱਖੀਆਂ ਜੇ ਕਿਸੇ ਨੇ।
ਉਹ ਕੱਢੀ ਦੀ ਨਹੀਂ ਹੁੰਦੀ ਬਾਹਰ।
ਕਾਤੋਂ?
ਨਹੀਂ, ਖੂਨ ਮੰਗਦੀ ਹੁੰਦੀ ਆ ਫਿਰ, ਤੇਰੇ ਮਾਰਨੀ ਪਊ ਮੈਨੂੰ।
ਲਿਆਉਗੀ ਨਾ ਫਿਰ।
ਹੋ ਪੈਂਦੀ ਆ ਖਰਾਕ ਜੋਕੀ ਸਾਢੇ ਤਿੰਨ ਫੁੱਟੀ ਗੁੱਤ ਨੂੰ, ਨੀ ਗੱਭਰੂ ਵੀ ਤੇਲ ਲਾਉਂਦਾ ਗਿਰੀ ਵਾਲਾ ਮੁੱਛ ਨੂੰ। ਦੋਹਾਂ ਦੀ ਸ਼ਕੀਨੀ ਫੱਟਿਆਂ ਚੋਂ ਕਿੱਲ ਪੱਟਦੀ, ਤੇ ਜੂਥ ਮੱਚਦਾ ਏ ਸਾਡੇ ਸੂਤ ਤੇ। ਉਹ ਗੱਭਰੂ ਪਵਾਉਂਦਾ ਵੈਲੀਆਂ ਦੀ ਕਿਕਲੀ, ਤੇ ਕੁੜੀ ਮਾੜਾ ਧਾਗਾ ਨੀ ਲਵਾਉਂਦੀ ਸੂਟ ਤੇ।
ਭੈਣੇ, ਹਜੇ ਮੁੜ ਗਈ ਨੀ ਡਾਈ ਵਾਲੇ ਕੋਲੋਂ ਸੋਹਣੇ ਹੈ, ਬਾਹਲਾ ਟਾਈਮ ਹੋ ਗਿਆ।
ਹੈਂ, ਪਤਾ ਨਹੀਂ। ਦਸ ਮਿੰਟ ਕਹਿ ਕੇ ਘੰਟਾ ਹੋ ਗਿਆ।
ਚਲੋ ਆਪਾਂ ਦੇਖਦੇ ਆ ਫਿਰ ਆਪਣੀ ਬੁਟੀਕ ਤੇ ਨਵਾਂ ਕੀ ਕੁਛ ਆਇਆ। ਕਿਉਂ ਵੀ ਸਨੀ, ਕਿਵੇਂ ਆ?
ਹਾਂਜੀ, ਵਧੀਆ ਜੀ।
ਇੱਟਾ ਕੀ ਕੁਛ ਆਇਆ ਹੁਣ ਆਪਣੀ ਬੁਟੀਕ ਤੇ ਨਵਾਂ?
ਹਾਂਜੀ ਹਾਂਜੀ। ਆਹ ਦੇਖੋ, ਆਹ ਸੂਟ ਰੈਡੀ ਕਰਾਇਆ ਹੈ।
ਅੱਛਾ, ਇਹ ਆਪ ਰੈਡੀ ਕਰਿਆ ਆਪਾਂ?
ਸਿਲਕ, ਹਾਂਜੀ ਹਾਂਜੀ, ਪਿਓਰ ਪਿਓਰ ਸਿਲਕ ਦਾ ਕਿਸੇ ਕਿਸੇ ਕਸਟਮਰ ਦਾ ਹੈ।
ਇਹ ਕਿਸੇ ਕਸਟਮਰ ਦਾ ਹਨਾ, ਮੈਨੂੰ ਲੱਗਦਾ ਉਹ ਮਤਲਬ ਅੰਦਰ
ਹਾਂਜੀ, ਪਿਓਰ ਸਿਲਕ, ਪਿਓਰ ਸਿਲਕ ਹੈ।
ਓਕੇ, ਕਾਹਦੇ ਤੇ ਬਣਿਆ ਇਹ? ਪਿਓਰ ਤੇ? ਪਿਓਰ ਸਿਲਕ ਤੇ ਹੈ। ਡਿਜ਼ਾਈਨ ਬੜਾ ਸੋਹਣਾ।
ਹਾਂਜੀ, ਇਹ ਪਿਓਰ ਔਰਗੰਜ਼ਾ ਦਾ ਦੁਪੱਟਾ ਹੈ ਇਹਦੇ।
ਔਰਗੇਂਜਾ ਦਾ, ਪਿਓਰ ਔਰਗੇਂਜਾ ਦਾ ਦੁਪੱਟਾ।
ਹਾਂਜੀ, ਪਿਓਰ ਔਰਗੰਜ਼ਾ ਹੈ। ਹਾਂਜੀ
ਸਾਰੇ ਇਹਦੇ ਵਿੱਚ ਮਤਲਬ ਫੈਬਰਿਕਸ ਕਲਰ ਹੈਗੇ ਆ ਹਨਾ।
ਹਾਂਜੀ ਹਾਂਜੀ ਹਾਂਜੀ, ਜਿਹੜਾ ਮਰਜ਼ੀ ਕਲਰ।
ਦਿਖਾਈ, ਇਧਰੋਂ ਵੀ ਦਿਖਾ।
ਹਾਂ ਹਾਂਜੀ, ਹੋਰ
ਇਹ ਤਾਂ ਕਿਸੇ ਦਾ ਰੈਡੀ ਹੋ ਕੇ ਆਇਆ ਜਾਣਾ ਕਸਟਮਰ ਦਾ।
ਆ, ਬੜਾ ਸੋਹਣਾ।
ਹੈਗੇ ਆ। ਆਹ ਦੇਖੋ ਇੱਕ, ਇਹ ਵੀ ਕਸਟਮਰ ਦਾ।
ਅੱਛਾ, ਇਹ ਆਪਾਂ ਨੂੰ ਉਹ ਆਰਡਰ ਤੇ ਆਇਆ ਹੋਇਆ ਸੀਗਾ।
ਹਾਂਜੀ
ਹਾਂ, ਆਰਡਰ ਆ ਇੱਕ ਆ ਆਇਆ।
ਆ ਪੂਰੀ ਕਢਾਈ ਦਿਖਾ ਦੀ ਸੋਹਣੇ, ਇੱਧਰ ਵੀ ਕਢਾਈ ਆ ਇਹਦੀ।
ਹਾਂਜੀ ਹਾਂਜੀ।
ਇਹ ਪਹੁੰਚੇ ਆ ਸਲਵਾਰ ਦੇ,
ਅੱਛਾ
ਇੱਕ ਆ ਵੀ,
ਸਲਵਾਰ ਦੇ ਪਹੁੰਚੇ ਆ।
ਅੱਛਾ, ਇੱਕ ਆਹ ਆਇਆ ਹੈ।
ਇਹ ਵੀ ਕਸਟਮਰ ਨੇ ਬਣਾਇਆ ਹੈ ਆਰਡਰ 'ਤੇ।
ਸਕਾਈ ਬਲੂ ਕਲਰ ਦੀ ਬਾਲੀ ਉਹ ਆਇਆ ਨਾ ਹੁਣ ਟ੍ਰੈਂਡਿੰਗ ਜੇ ਚ।
ਹਾਂ ਸਨੀ, ਸਿੱਧਾ ਕਰਕੇ ਦਿਖਾ ਇਹਨੂੰ ਕਿਵੇਂ।
ਹਾਂਜੀ ਹਾਂਜੀ
ਅੱਛਾ, ਇਹਦੀਆਂ ਬਾਹਾਂ ਬੂਹਾਂ ਵੀ ਸਾਰੀਆਂ ਕੀਤੀਆਂ ਹੈ।
ਹਾਂਜੀ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਪਿਓਰ ਔਰਗੰਜ਼ਾ ਤੇ।
ਹੈਂ, ਬੱਲੇ ਬੱਲੇ ਬੱਲੇ।
ਜਾਲ ਵਾਲਾ ਦੁਪੱਟਾ
ਹਾਂ,
ਸੋਹਣੇ, ਤੈਨੂੰ ਪਤਾ ਲੱਗ ਗਿਆ ਸੂਟਾਂ ਸਾਟਾਂ ਦਾ?
ਲੱਗੀ ਜਾਂਦਾ ਬਸ।
ਹੂੰ, ਇਹ ਕਿਹੜਾ ਕਿਹੜਾ ਦੁਪੱਟਾ?
ਪਿਓਰ ਔਰਗੰਜ਼ਾ।
ਔਰਗੇਂਜ਼ਾ, ਔਰਗੇਂਜ਼ਾ
ਪਿਓਰ।
ਅੱਛਾ, ਦੁਪੱਟਾ ਸਾਰੇ ਅਰਗੇਂਜੇ ਤੇ ਹੀ ਬਣਦੇ ਆ ਹੈਂ।
ਜਾਂ ਮਤਲਬ ਸਟੱਫ ਸਾਰਾ ਪਤਾ ਮੈਨੂੰ ਕਿਉਂਕਿ ਭੈਣੇ ਨੇ ਪਿਓਰ ਹੀ ਰੱਖੀ ਹੋਈ ਹੈ ਨਾ ਸਾਰਾ।
ਆਹ ਦੇਖੋ,
ਹੂੰ,
ਆਹ ਇੱਕ ਕਸਟਮਰ ਦਾ
ਪਿਓਰ ਟਿਸ਼ੂ ਹੈ, ਇਹ ਵੀ
ਓਏ
ਚੱਲਿਆ ਜੋ ਆਹ ਵਾਲਾ।
ਪਿਓਰ ਟਿਸ਼ੂ ਹੈ।
ਆਹ ਸੂਟ ਦਾ ਰੰਗ ਕਿੰਨਾ ਸੋਹਣਾ ਓਏ,
ਬਹੁਤ।
ਹੂੰ,
ਹਨਾ?
ਇਹਦਾ ਆਪਾਂ ਹੁਣੇ ਹੀ ਸ਼ੂਟ ਕਰਕੇ ਹਟੇ ਸੀ ਅਸੀਂ ਰੀਲ ਦਾ ਨਾ, ਮੈਂ ਤੇ ਸਨੀ।
ਹਾਂਜੀ ਹਾਂਜੀ
ਬੱਲੇ ਬੱਲੇ, ਆਹ ਤਾਂ ਬਹੁਤ ਸੋਹਣਾ ਬਣਿਆ ਵਾ ਯਾਰ।
ਇਹ ਲਾਈਨ ਬਣਿਆ ਇਹ
ਹਾਂਜੀ।
ਕੀ
ਸਨੀ, ਇਹਦੇ ਵਰਕ ਦਿਖਾਈ,
ਆਹ
ਕੀ ਬਣਿਆ ਵਾ ਇਹਦਾ ਇਹ?
ਏ ਲਾਈਨ ਸ਼ੇਪ।
ਇਹ ਬਾਟਮ ਹੈ।
ਅੱਛਾ, ਇਹਦੇ ਨਾਲ ਆਹ ਪਿੰਕ ਸਲਵਾਰ ਆ ਹੈ।
ਹਾਂਜੀ,
ਹੂੰ
ਆ ਚੱਕ ਸੋਹਣਿਆ ਦਾ ਕੰਬੀਨੇਸ਼ਨ ਹੀ ਬੜਾ ਸੋਹਣਾ।
ਹੂੰ
ਆਹ ਦੇਖੋ।
ਇਹ ਆ ਜਿਹੜੀਆਂ ਹੁਣ ਚੱਲੀਆਂ ਪਾਕਿਸਤਾਨੀ।
ਇਹ ਸਾਰੇ ਹੂੰ ਫਰਸ਼ੀ ਸਲਵਾਰਾਂ ਸਟ੍ਰੇਟ।
ਹਾਂਜੀ,
ਅੱਛਾ, ਫਾਰਸੀ ਪਾਕਿਸਤਾਨੀ ਹੈ।
ਆਹ ਦੇਖੋ, ਦੁਪੱਟਾ ਵੀ, ਇਹ ਵੀ ਪਿਓਰ ਔਰਗੰਜ਼ਾ ਦਾ।
ਨਹੀਂ, ਆ ਵੀ ਸੋਹਣਾ ਯਾਰ।
ਜਿਹੜੇ ਤੁਹਾਨੂੰ ਉਹਨੇ ਆਹ ਤਿੰਨੇ ਸੂਟ ਦਿਖਾਇਆ ਨਾ, ਆ ਤਾਂ ਹੁਣ ਰਾਤ ਨੂੰ ਜਾਣਾ ਸਾਢੇ ਸੱਤ ਵਜੇ ਲੈਣ ਆਉਣਾ ਉਹਨੇ ਜਿਨ੍ਹਾਂ ਦਾ ਹੈਗਾ।
ਹਾਂ, ਅੱਛਾ, ਇਹ ਜਾਣੀ ਕਿ ਆਪਾਂ ਨੂੰ ਆਰਡਰ ਤੇ ਆਏ ਵੇ ਸੀਗੇ ਸਾਰੇ।
ਹਾਂ, ਆ ਹਜੇ ਮੈਨੂੰ ਲੱਗਦਾ ਦੋ ਕੁ ਦਿਨਾਂ ਤੱਕ ਆਣਾ ਉਹਨਾਂ ਨੇ। ਆਹ ਕੱਲ ਨੂੰ ਜਾਣਾ ਸੂਟ।
ਹਾਂਜੀ,
ਠੀਕ ਆ।
ਦੋ ਸੂਟ ਤਾਂ ਚਲੇ ਗਏ, ਉਹ ਬਹੁਤ ਸੋਹਣੇ ਪੀਸ ਸੀ।
ਹੋਰ
ਉਹਦਾ ਦਿਖਾਈ ਜਿਹੜਾ ਉਹ ਸਨੀ ਉਹ ਆਇਆ ਸੀ ਯੈਲੋ ਜਿਹਦਾ ਕਾਪੀ ਗਿਆ ਸਵੇਰੇ।
ਕਿਹੜਾ? ਕਿਹੜਾ ਇਹ ਵਾਲਾ?
ਹਾਂ, ਇਹ ਮਤਲਬ ਇਹਦੀ ਡਿਜ਼- ਇਹ ਆਰਡਰ ਵਾਲੇ ਪੀਸ ਆ ਨਾ, ਇਹਦਾ ਸਵੇਰੇ ਇੱਕ ਪੀਸ ਚਲੇ ਗਿਆ।
ਕੀ ਗਿਆ ਉਹ? ਬੱਲੇ ਬੱਲੇ ਬੱਲੇ।
ਇਹਦੀ ਇਹਦੀ ਆਪਾਂ ਉਹਦੇ- ਇਹਦੇ ਥਾਂ ਤੇ ਰਾਣੀ ਕੀਤਾ ਸੀ, ਜਿਵੇਂ ਆ ਗ੍ਰੇ ਆ, ਬਹੁਤ ਸੋਹਣੀ ਗ੍ਰੇਸ।
ਅੱਛਾ,
ਹਾਂਜੀ।
ਮੈਂ ਫੋਟੋ ਦਿਖਾਵਾਂ ਉਹਦੀ?
ਆਹ ਤਾਂ ਬਾਹਲਾ ਯਾਰ ਕੰਮ।
ਭੈਣੇ ਰੀਲ ਵੀ ਪਾਊਗੀ ਮੈਨੂੰ ਲੱਗਦਾ ਸ਼ਾਇਦ।
ਠੀਕ ਆ, ਇਹਨਾਂ ਸਾਰਿਆਂ ਸੂਟਾਂ ਦੀ। ਹਾਂ,
ਨਹੀਂ, ਜਿਹੜਾ ਇਹਦਾ ਪੀਸ ਬਣਿਆ ਸੀ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਸੀ ਇਹਦੀ ਕਾਪੀ ਬਣੀ।
ਆ ਵੀ ਬਹੁਤ ਸੋਹਣਾ ਪੀਸ ਆ ਯਾਰ।
ਹਾਂ, ਇੱਥੇ ਇੱਥੇ ਆ ਉਹ ਆ ਨਾ ਸ਼ਿਮਰ ਜੀ ਦਾ ਥੋੜਾ, ਇੱਥੇ ਰਾਣੀ ਆ ਦੇਖੋ, ਐਦਾਂ ਬਣਿਆ ਸੀ ਇਹ ਪੀਸ।
ਅੱਛਾ ਠੀਕ ਆ, ਇੱਥੇ ਪਹਿਲਾਂ ਉਹ ਸੀਗਾ। ਹਾਂ ਹਾਂ ਤੇ
ਇਹ ਗਿਆ ਕਿਸੇ ਕਸਟਮਰ।
ਇੱਕ ਆਹ ਦੇਖ ਲਓ ਦੁਪੱਟਾ।
ਓਕੇ, ਇਹਦਾ ਦੁਪੱਟਾ ਅੱਡਾ ਅੱਡਾ ਹਨਾ।
ਹੂੰ
ਹਾਂਜੀ।
ਇੰਦਰ ਆ, ਇੰਦਰ ਆ, ਇੰਦਰ ਇੱਕ ਮਿੰਟ, ਆਹ ਦੇਖਿਓ ਕਿੰਨੀ ਸੋਹਣੀ ਆ।
ਇਹ ਆ ਕੀ, ਆ ਕਿਹੜੀ ਆ ਕੀਤਾ ਕਢਾਈ
ਬੂਟੀ ਕਢਾਈ,
ਹੈਲੋ
ਹੈ?
ਬੂਟੀ ਹੈ ਬੂਟੀ।
ਬੂਟੀ ਪਵਾਈ ਵੀ ਆ।
ਹਾਂਜੀ।
ਇੰਦਰ, ਆਹ ਦੇਖਿਓ ਕਿੰਨੀ ਸੋਹਣੀ ਆ ਤੋਤਿਆਂ ਵਾਲੀ ਪਰਾਂਦੀ।
ਹੂੰ ਅੱਛਾ, ਇਹ ਪਰਾਂਦੀਆਂ ਹੈ।
ਮੈਂ ਤਾਂ ਅੱਜ ਦੇਖੀ ਆ।
ਆ ਕੀ ਆ, ਢੋਲਕੀ ਜੀ?
ਢੋਲਕੀ ਨਹੀਂ ਹੈਗੀ ਉਹ, ਸੂਟਾਂ ਨਾਲ ਦੇ ਪਰਸ, ਲਹਿੰਗਿਆਂ ਨਾਲ ਦੇ।
ਹਾਂ, ਅੱਛਾ ਪਰਸ ਆ ਹੈ ਇਹ।
ਹਾਂ, ਨਹੀਂ ਹੁੰਦੇ ਲਹਿੰਗਿਆਂ ਨਾਲ।
ਇਹ ਕਿਹੋ ਜਿਹੇ ਆ? ਇਹ ਤਾਂ ਵਧੀਆ, ਜੇ ਲੜਾਈ ਲੜੂਈ ਹੋਵੇ ਬੁੜੀਆਂ ਚੜਾ ਦੇਣਾ ਆਏ ਹੈ।
ਆਹ ਦੇਖੋ ਪਰਾਂਦੀ ਤੋਤੇ ਵਾਲੀ, ਚਿੜੀਆਂ ਵੀ ਪੈ ਜਾਂਦੀਆਂ, ਮੋਰ ਵੀ ਪੈ ਜਾਂਦੇ ਆ।
ਹੈਂ
ਮਤਲਬ ਇਹ ਮ, ਭੈਣ ਕਹਿੰਦੀ ਜਿਨ੍ਹਾਂ ਦੇ ਆਰਡਰ ਹੁੰਦੇ ਆ ਉਹਨਾਂ ਦੇ ਪੈਂਦੇ ਆ।
ਅੱਛਾ
ਹਾਂ
ਹਾਂਜੀ।
ਠੀਕ ਆ। ਤੇ ਹੋਰ ਆਹ ਜਾਣੀ ਕਿ ਆਪਣੇ ਕੋਲੇ ਆ ਆਏ ਵੇ ਸੀਗੇ ਜਿਹੜੇ ਆਰਡਰਾਂ ਤੇ ਬਣੇ ਵੇ ਹਨਾ, ਤੇ ਬਾਕੀ ਆਪਣੇ ਕੋਲੇ ਆ ਬਹੁਤ ਸੂਟ ਪਏ ਆ ਜਿਹਨੂੰ ਜਿਵੇਂ ਚਾਹੀਦਾ, ਲਹਿੰਗੇ ਪਏ ਆ ਰੈਂਟ ਰੂੰਟ ਵਾਲੇ।
ਸਨੀ, ਹਾਂ, ਇਹ ਤਾਂ ਕਸਟਮਰਾਂ ਦੇ ਆ। ਇੱਕ ਉਹ ਵੀ ਪੀਸ ਦਿਖਾਈ ਜਿਹੜਾ ਪਿਓਰ ਦਾ ਬਣਿਆ ਸੀ।
ਆਹ ਦੇਖੋ
ਨੀ ਆਹ ਵੇ ਕਿੰਨਾ।
ਪਿਓਰ ਪਿਓਰ।
ਇੱਕ ਜਿਹੜਾ ਉਹ ਸੰਤਰੀ ਜਿਹਾ ਬਣਾਇਆ ਹੋਇਆ ਸੀਗਾ ਉਹ ਲੈ ਗਏ, ਜਿਹੜਾ ਆਪਾਂ ਅੱਜ ਸਵੇਰੇ ਦੇਖਿਆ ਸੀ।
ਹਾਂ, ਉਹ ਤਾਂ ਲੈ ਉਹ ਤਾਂ ਜੈਕਟ ਸੂਟ ਸੀ ਕਿਸੇ ਦਾ, ਉਹ ਤਾਂ ਲੈ ਗਏ।
ਆਹ ਦੇਖੋ,
ਆਹ ਆ ਗਈ ਆ।
ਇਹ ਪਿਓਰ ਪਿਓਰ ਪਿਓਰ।
ਪਿਓਰ ਦੇ ਉੱਤੇ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਆ।
ਹਾਂ
ਹਾਂ ਦੇਖ, ਇਹਦੇ ਨਾਲ ਦਾ ਪੀਸ।
ਨਹੀਂ, ਸੂਟਾਂ ਦੀ ਡਿਜ਼ਾਈਨਿੰਗ ਤਾਂ ਬਹੁਤ ਵਧੀਆ ਯਾਰ ਸਾਰਿਆਂ ਦੀ ਵੀ।
ਸਨੀ, ਆ ਵੀ ਦਿਖਾਈ।
ਤੇ ਜਿਨ੍ਹਾਂ ਨੇ ਲੈਣੇ ਆ ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰੋ
ਆ ਦੇਖੋ।
ਆਹ ਦੇਖ ਲਓ,
ਸਾਡੀ ਰਾਇਲ ਮਹਾਰਾਣੀ ਬੁਟੀਕ ਤੇ। ਅੱਛਾ
ਇਹ ਵੀ ਪਿਓਰ ਹੈ, ਸਾਰਾ ਹੀ ਪਿਓਰ ਹੈ।
ਭੈਣੇ ਰੀਲਾਂ ਪਾਉ, ਭੈਣੇ ਦਾ ਅਕਾਊਂਟ ਫੋਲੋ ਕਰ ਲਓ ਸਾਰੇ ਜਾਣੇ।
ਹਾਂ, ਤੇ ਜਿਹਨੇ ਘੈਂਟ ਘੈਂਟ ਲੀੜੇ ਰੋਜ਼ ਦੇਖਿਆ ਕਰਨੇ ਆ, ਉਹ ਰਾਇਲ ਮਹਾਰਾਣੀ ਬੁਟੀਕ ਪੇਜ ਆਪਣਾ ਇੰਸਟਾਗ੍ਰਾਮ ਤੇ, ਉਹ ਫੋਲੋ ਕਰ ਲਓ। ਤੇ ਇੱਕ ਗਰੁੱਪ ਬਣਿਆ ਮੈਂ ਜਿਹਨੇ ਰੋਜ਼ ਫੋਟੋਆਂ ਤੇ ਲੀੜੇ ਦੇਖਣੇ ਆ, ਉਹ ਸਾਰੇ ਉਹਦੇ ਵਿੱਚ ਤੁਸੀਂ ਐਡ ਵੀ ਹੋ ਸਕਦੇ ਹੋ।
ਆ ਬੁੜੀ ਦਾ ਹੇਅਰ ਸਟਾਈਲ ਕਿੰਨਾ ਸੋਹਣਾ ਨਾ। ਆ ਬੁੜੀ ਦਾ ਹੇਅਰ ਸਟਾਈਲ ਕਿੰਨਾ ਸੋਹਣਾ ਨਾ।
ਹੂੰ, ਇਹੋ ਜਿਹਾ ਰੱਖ ਲਾ ਤੂੰ ਵੀ।
ਲੈ ਮਸਾਂ ਦਾ ਵਾਲ ਵਧਾਇਆ।
ਇੱਕ ਇਹ ਵੀ
ਆਹ ਦੇ।
ਇਹ ਤਾਂ ਆਪਾਂ ਦਿਖਾਇਆ ਸੀਗਾ, ਇਹਦੇ ਆਰਡਰ ਬਣ ਕੇ ਗਿਆ ਵਾ
ਦਿਖਾਇਆ,
ਹੂੰ ਅੱਛਾ,
ਯੈਲੋ ਕਲਰ ਦੇ ਉੱਤੇ। ਹਾਂ।
ਇਹ ਵੀ ਪਿਓਰ पे, ਪਿਓਰ ਸਿਲਕ पे ਸਾਰਾ।
ਜਾਣੀ ਜਿਹੜਾ ਕੁਛ ਆਪਣੇ ਮਿਲੂ ਸਾਰਾ ਪਿਓਰ ਦੇ ਵਿੱਚ ਹੀ ਮਿਲੂਗਾ।
ਹੂੰ
ਤੇ ਇਹ ਆਪਣੀ ਜਵੈਲਰੀ ਆ ਗਈ, ਇਹ ਅੱਧੀ ਜਵੈਲਰੀ ਆ ਹਜੇ, ਅੱਧੀ ਜਵੈਲਰੀ ਅੰਦਰ ਰੱਖੀ ਵੀ ਆ।
ਹੂੰ ਆਹ ਕਲੀਰੇ ਪਏ, ਆਹ ਕਲੀਰੇ ਪਏ ਆ।
ਇਹ ਕਲੀਰੇ ਵਾਲਾ, ਉਹ ਦੇਖੀ ਕਰਤਾ ਸੀ ਕਲੀਰਿਆਂ ਦਾ ਕੰਮ, ਤੇਰੇ ਗੁੱਟਾਂ ਉੱਤੇ ਕਲੀਰੇ ਹੈ।
ਹਾਂ ਵੀ। ਜਿਹੜੇ ਮੈਂ ਵਿਆਹ ਤੇ ਕਲੀਰੇ ਪਾਏ ਸੀ ਨਾ, ਅਹ ਮੈਨੂੰ ਲੱਗਦਾ ਕਿਸ ਇੰਸਟਾ ਦੇ ਉੱਤੇ ਹੋਣੀ ਆ ਰੀਲ 'ਚ, ਉਹ ਵੀ ਭੈਣੇ ਨੇ ਕਸਟਮਾਈਜ਼ ਕੀਤੇ ਸੀ।
ਹਾਂ ਹਾਂ
ਬਹੁਤ ਹੈਵੀ ਸੀ ਉਹ, ਬਹੁਤ- ਮਤਲਬ ਦੇਖਣ ਨੂੰ ਹੈਵੀ ਸੀ ਪਰ ਇੰਨੇ ਹੈਵੀ ਨਹੀਂ ਸੀਗੇ ਪਾਉਣ 'ਚ।
ਹੂੰ
ਇੱਕ ਆਹ ਦੇ
ਅੱਛਾ, ਹਾਂ, ਕਲੀਰੇ ਕਲੂਰੇ ਚੂੜੇ ਚਾੜੇ ਸਾਰਾ ਕੁਛ ਆਪਣੇ ਕੋਲੇ।
ਆ ਚੂੜੇ ਵੀ ਦਿਖਾਵਾਂ? ਆ ਜਿਹੜੇ ਹੁਣ ਚੱਲੇ ਆ ਘੁੰਗਰੂ ਵਾਲੇ ਚੂੜੇ, ਏਡੀ ਦੇ ਆਹ ਸਾਰੇ ਪੀਸ।
ਠੀਕ ਆ, ਘੁੰਗਰੂ ਵਾਲੇ ਚੂੜੇ। ਤੇ ਆ ਆ ਹੈਗੀ ਆ ਸ਼ਾਹੀ ਚਿੱਠੀ ਹੈ ਨਾ, ਆ ਸ਼ਾਹੀ ਚਿੱਠੀ ਨੂੰ ਆ ਵੀ ਜੇ ਕਿਸੇ ਨੇ ਸ਼ਾਹੀ ਚਿੱਠੀ ਪਵਾ ਕੇ ਲੈ ਕੇ ਜਾਣੀ ਹੋਵੇ ਤੇ।
ਹਾਂ, ਆ ਗੁਰਪ੍ਰਭ ਮਾਮਾ ਜੀ ਨੇ ਦੀਵੇ ਲੈਣੇ ਆ। ਇਹ ਪਿੱਤਲ ਦੇ ਆ, ਪਿੱਤਲ ਦੇ।
ਹੈ ਪਿੱਤਲ ਦੇ ਦੀਵੇ ਹੈ। ਆਹ ਕਾਹਦੇ ਚ ਬਣਿਆ ਵਾ?
ਇਹ ਨੈਟ ਹੈ, ਨੈਟ।
ਨੈਟ ਤੇ।
ਇਹ ਆਪਣੇ ਕੋਲੋਂ
ਇਹ ਰੈਂਟ ਵਾਲਾ ਵਾ।
ਹਾਂਜੀ, ਰੈਂਟ 'ਤੇ ਵੀ ਹੈ।
ਰੈਂਟ ਤੇ ਵੀ ਲੈ ਸਕਦੇ ਹੋ, ਜਿਹਨੇ ਬਾਈ ਕਰਨਾ ਬਾਈ ਵੀ ਕਰ ਸਕਦੇ ਹੋ।
ਇਹ ਆਪਣੀ ਆ ਗਈ ਇੱਧਰ ਫੈਬਰਿਕ, ਤੇ ਇਹ ਆਪਣੀ ਸੇਲ ਨਹੀਂ ਹੈਗੀ, ਜਿਹਨੂੰ ਮੀਨਜ਼ ਚਾਹੀਦੀ ਹੁੰਦੀ ਆ ਉਹ ਤੇ ਉਵੇਂ ਬਣ ਜਾਂਦਾ ਹਨਾ।
ਹਾਂਜੀ ਹਾਂਜੀ,
ਹਾਂ,
ਇਹ ਆਪਾਂ ਸੇਲ ਨਹੀਂ ਕਰਦੇ, ਇਹ ਮਟੀਰੀਅਲ ਜਿਹਨੂੰ ਜਿਹੋ ਜਿਹਾ ਚਾਹੀਦਾ, ਹਾਂ ਜਿਹਨੇ ਆਪ ਦਾ ਬਣਾਉਣਾ ਵਾ, ਕਸਟਮਾਈਜ਼ ਕਰਾਉਣਾ ਵਾ, ਉਹੋ ਜੀ ਆਪਣੇ ਕੋਲ ਸਾਰਾ ਫੈਬਰਿਕ ਪਿਆ ਵਾ ਘੈਂਟ ਘੈਂਟ।
ਜਿੱਦਾਂ ਮਰਜ਼ੀ। ਹਾਂਜੀ, ਜਿੱਦਾਂ ਮਰਜ਼ੀ ਕਸਟਮਾਈਜ਼ ਕਰਾਉਣਾ ਹੈ। ਹਾਂ।
ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ।
ਜਿਹਨੇ ਪਾਣੀ ਵਾਰਨਾ ਉਹ ਵੀ ਦਿਖਾਇਓ।
ਹੈ ਕਿਵੇਂ?
ਹਾਂਜੀ, ਜਿਵੇਂ ਜਿਹਨੇ ਪਾਣੀ ਵਾਰਨਾ ਅੰਜਲੀ ਆਪਣੀ
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਵਾਰ ਨੀ ਖੜੇ।
ਆਪਣਾ ਤਾਂ ਵਰ ਗਿਆ।
ਆਪਣਾ ਤਾਂ ਬਾਹਰ ਗਿਆ।
ਅੱਛਾ, ਇਹਨੂੰ ਆਇਲ ਲਪੇਟੀ ਦਾ ਨਾ ਇਹਦੇ ਤੇ ਪਤਾ ਨਹੀਂ
ਹੂੰ, ਆਹ ਕੀ ਲਾਸ ਜੀ?
ਲਾਓ ਲੋ ਨਾਰੀਅਲ ਆ।
ਆਹਾ,
ਇਹ ਉਹ ਰੱਖਦੇ ਨੀ ਹੁੰਦੇ ਪਿੱਪਲ ਦੇ ਪੱਤਿਆਂ ਦੇ ਮਤਲਬ।
ਉਹ ਅੱਛਾ, ਠੀਕ ਆ ਠੀਕ ਆ। ਆਪਣੇ ਸੀਗੇ ਪਿੱਪਲ ਦੇ ਪੱਤੇ, ਦੇਖੇ ਆ ਤੂੰ? ਮੈਂ ਨਹੀਂ ਦੇਖੇ, ਧਿਆਨ ਹੀ ਨਹੀਂ ਗਿਆ ਉਦੋਂ ਤਾਂ। ਚਾ ਚਾ ਚ ਧਿਆਨ ਹੀ ਨਹੀਂ ਗਿਆ। ਏ ਕਿਰਪਾਨ, ਇਹ ਤਾਂ ਤਾਰੇ ਵਾਲੀ ਲੱਗਦੀ ਆ ਮੈਨੂੰ।
ਹਾਂ, ਇਹ ਸਾਰੀਆਂ ਆਰਡਰ ਵਾਸਤੇ ਰੱਖੀਆਂ ਜੇ ਕਿਸੇ ਨੇ।
ਉਹ ਕੱਢੀ ਦੀ ਨਹੀਂ ਹੁੰਦੀ ਬਾਹਰ, ਨਹੀਂ ਖੂਨ ਮੰਗਦੀ ਹੁੰਦੀ ਆ, ਫਿਰ ਤੇਰੇ ਮਾਰ ਨਹੀਂ ਪਊ ਮੈਨੂੰ।
ਕਾਤੋਂ ਲਿਆਉਗੀ ਨਾ ਫਿਰ।
ਚਲੋ ਜੀ, ਸੋ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ R M B Royal Maharani boutique Ludhiana.
ਇਹ ਮਤਲਬ ਬੱਚੇ ਹਾਂ ਤਾਂ ਹੋ ਗਈ।
ਦੂਜਾ ਆਪਣਾ ਜਿਹੜਾ ਸ਼ੋਰੂਮ ਆ ਉਹ ਹੈਗਾ ਲੰਡਨ, ਉਹਦੀਆਂ ਵੀ ਤਿਆਰੀਆਂ ਚੱਲਦੀਆਂ ਤੇ ਉਹਦੀ ਵੀ ਜਲਦ ਓਪਨਿੰਗ ਆ ਉਧਰ।
ਆ ਫੁਲਕਾਰੀਆਂ ਵੀ ਪਈਆਂ, ਜਿਹਨੇ ਮਤਲਬ ਹੋਰ ਕਿਸੇ ਡਿਜ਼ਾਈਨ ਚ ਲੈਣੀਆਂ ਸਾਰੀਆਂ ਪਈਆਂ, ਹਜੇ ਡਿਸਪਲੇ ਘੱਟ ਕੀਤੀਆਂ।
ਮੇਰੀ ਕੱਟ ਲਓ ਪਈ ਫੁਲਕਾਰੀ ਤੇ ਕੱਟਿਆ ਨਾ ਜਾਵੇ ਚਰਖਾ।
ਹੂੰ, ਆ ਫੁਲਕਾਰੀ ਦੇ ਉਹ ਰੈਡੀ ਕੀਤੇ ਆ।
ਅੱਛਾ, ਇਹ ਸੂਟ ਆ ਹਨਾ, ਰੀਲ ਪਾਈ ਵੀ ਸੀ ਇਹਦੀ ਤਾਂ।
ਹਾਂ, ਉਹ ਮਤਲਬ ਕਿਸੇ ਕਸਟਮਰ ਦਾ ਸੀ ਵੀ ਆਹ ਨਾਲੇ ਦਾ ਉਹ ਆ ਲਹਿੰਗਾ ਘੱਗਰਾ।
ਠੀਕ ਆ, ਚਲੋ ਘੈਂਟ ਘੈਂਟ।
ਰੈਂਟ ਤੇ ਵੀ ਮਿਲਦੇ ਆ ਲਹਿੰਗੇ, ਬਾਈ ਵੀ ਕਰ ਸਕਦੇ ਆ।
ਓਕੇ ਜੀ। ਭੈਣ ਦੀ ਬੁਟੀਕ ਦੀ ਕਲੈਕਸ਼ਨ ਤਾਂ ਬਹੁਤ ਸੋਹਣੀ ਆ ਨਾ।
ਹੂੰ, ਮੇਰੇ ਸਾਰੇ ਸੂਟਾਂ ਦਾ ਭੈਣੇ ਨੇ ਹੈਂਡ ਵਰਕ ਕਰਾ ਕੇ ਦਿੱਤਾ ਬਰੀ ਵਾਲਿਆਂ ਦਾ।
ਹੂੰ, ਪਾਉਂਦੀ ਤਾਂ ਹੈ ਨਹੀਂ ਕੋਈ, ਆ ਝੱਗੀਆਂ ਹੀ ਆ ਪਾ ਲੈਣੀ ਆ, ਪਤਾ ਨਹੀਂ ਕੀ ਕਹਿੰਦੇ ਇਹਨੂੰ।
ਅੰਜਲੀ ਹੱਸਦੀ ਆ।
ਆਹੋ ਸਹੀ ਗੱਲ ਆ, ਪਾਇਆ ਵੀ ਕਰ।
ਉਹ ਹੈਵੀ ਆ ਸੂਟ।
ਉਹ ਫਿਰ ਕਦੋਂ ਪਾਉਣੇ ਆ?
ਆਹ ਆਉਣ ਜਾਣ ਨੂੰ।
ਤੇ ਆਉਣ ਜਾਣ ਨੂੰ ਵੀ ਦੋ ਚਾਰ ਸੂਟ ਆ ਤੇਰੇ ਕੋਲ, ਉਹੀ ਘੜੂਸੀ ਰੱਖਦੀ।
ਨਹੀਂ, ਉਹ ਮਤਲਬ ਬਾਹਲੇ ਹੈਵੀ ਆ। ਹੁਣ ਮੈਂ ਸਾਰੇ ਮਤਲਬ ਜ- ਰਿਸ਼ਤੇਦਾਰੀਆਂ ਗਈ ਸੀ, ਇੱਕ ਇੱਕ ਵਾਰ ਤਾਂ ਪਾ ਗਈ ਸਾਰਿਆਂ ਕੋਲੇ।
ਹੂੰ,
ਹੁਣ ਉਹ 'ਚ ਮੈਂ ਮੈਨੂੰ ਲੱਗਦਾ ਬਾਰਾਂ ਕੁ ਸੂਟ ਸਟਿਚ ਕਰਾਏ ਸੀਗੇ, ਬਾਕੀ ਪਏ ਆ।
ਆਹੋ ਸਾਰੇ ਜਾਣੀ ਕਿ ਭੈਣੇ ਨੇ ਆਪ ਹੀ ਬਣਾਏ ਸੀਗੇ।
ਸਾਰਾ ਕੱਲਾ ਕੱਲਾ ਹੈਂਡ ਵਰਕ ਮੇਰਾ ਭੈਣੇ ਨੇ ਕਰਾ ਕੇ ਦਿੱਤਾ ਸੀ।
ਹੂੰ
ਪਾਇਆ ਕਰੂ ਹੁਣ ਮੂਹਰੇ ਸਿਆਲ ਆ ਜਾਣੇ, ਹੁਣ ਆਪਾਂ ਨੂੰ ਵਿਆਹ ਵੀ ਵਾਧੂ ਆਉਣੇ ਆ।
ਹੂੰ ਵਾਧੂ ਕਿਹਦੇ ਕਿਹਦੇ ਕਾਰਡ ਆਏ ਲੱਗਦੇ ਆ ਪਹਿਲਾਂ ਤੇਰੇ ਤਾਂ।
ਮਤਲਬ ਆ ਜਾਣੇ ਵਿਆਹ ਤਾਂ,
ਹਜੇ ਕਾਰਡ ਤਾਂ ਆਇਆ ਨਹੀਂ ਕਿਸੇ ਦਾ, ਊਂ ਵਿਆਹ ਵੀ ਵਾਧੂ ਆ ਜਾਣੇ ਆ।
ਵਿਆਹ ਤਾਂ ਆ ਜਾਣੇ ਆ।
ਚੱਲ ਵਿਆਹ ਦੋ ਤਾਂ ਦੋ ਤਾਂ ਆਪਣੇ ਰਿਸ਼ਤੇਦਾਰੀ 'ਚ ਹੀ ਹੈ ਤੇ ਹੋਰ ਆ ਜਾਣਗੇ ਚਲੋ।
ਹੂੰ, ਹੋਰ ਵੀ ਆ ਜਾਣੇ ਆ।
ਹੂੰ
ਤੇ ਇੱਕ ਮੇਰਾ ਬਹੁਤ ਸੋਹਣਾ ਲਹਿੰਗਾ, ਉਹ ਮਤਲਬ ਤੁਸੀਂ ਦੇਖਿਆ ਨਹੀਂ ਹੈ ਨਾ।
ਹੂੰ
ਇੱਕ ਲਹਿੰਗਾ ਤਾਂ ਮੈਂ ਪਿੰਕ ਜਿਹਾ ਪਾ ਲਿਆ ਸੀ ਨੰਦੂ ਦੇ ਵਿਆਹ ਤੇ, ਇੱਕ ਹੋਰ ਬਹੁਤ ਸੋਹਣਾ ਲਹਿੰਗਾ, ਉਹ ਵੀ ਮੈਂ ਪਾਉਂਗੀ ਹੁਣ ਵਿਆਹ ਆਊਗਾ।
ਹੂੰ ਹੂੰ ਅੱਛਾ,
ਉਹ ਤਾਂ ਹਜੇ ਮੈਂ ਕੱਢਿਆ ਹੀ ਨਹੀਂ, ਉਦਾਂ ਹੀ ਉਹ ਬਰੀ ਵਾਲੇ ਟੇਚੀ 'ਚ ਪਿਆ ਵਾ।
ਲੋੜ ਕੀ ਹੈ ਹਜੇ ਕੱਢਣ ਦੀ?
ਜਿਹੜਾ ਮੇਰਾ ਬਰੀ ਵਾਲਾ ਟੇਚੀ ਸੀ ਨਾ, ਉਹਦੀ ਫੋਟੋ ਵੀ ਹਨਾ ਮੈਂ ਪਾਉਂਗੀ ਹਨਾ, ਉਹ ਵੀ ਭੈਣੇ ਨੇ ਮਤਲਬ ਰੈਡੀ ਕਰਾ ਕੇ ਦਿੱਤਾ ਸੀ।
ਹੂੰ ਉਹ ਜਿਹੜਾ ਗੁਲਾਬੀ ਜਿਹਾ।
ਹਾਂ, ਲੈਸਾਂ ਬਰੋਕ ਲਾ ਕੇ, ਕੱਪੜਾ ਲਾ ਕੇ, ਉਹ ਸਾਰਾ ਭੈਣੇ ਨੇ ਰੈਡੀ ਕਰਾਇਆ ਸੀ।
ਹੂੰ ਹੂੰ।
ਹੋਰ
ਹੋਰ ਕੀ
ਕਿੱਥੇ ਜਾਣਾ ਅੱਜ?
ਜਾਣਾ ਅੱਜ ਪਿੰਡ ਨੂੰ, ਪਿੰਡ ਨੂੰ ਜਾਣਾ ਹੋਰ ਕਿ ਅੱਜ ਰਹਿਣਾ ਇੱਥੇ?
ਪਹਿਲਾਂ ਮੈਂ ਕੋਕਾ ਲੈ ਕੇ ਆਉਣਾ,
ਚੱਲ ਅੱਜ ਰਹਿੰਦੇ ਆ ਇੱਥੇ ਫਿਰ।
ਪਹਿਲਾਂ ਕੋਕਾ ਲੈ ਕੇ ਆਉਣਾ।
ਕਿਹੜਾ ਕੋਕਾ? ਹੁਣ ਤਾਂ ਅੱਠ ਵੱਜ ਕੇ ਦੁਕਾਨਾਂ ਬੰਦ ਹੋ ਗਈਆਂ।
ਨਹੀਂ, ਖੁੱਲਾ ਪਿੱਛੇ ਵਾਲਾ ਜਵੈਲਰ
ਉਹ ਰਹਿਣ ਦੇ, ਤੂੰ ਕੋਕਾ ਲੈ ਕੇ ਆਉਣਾ, ਘਰੇ ਵੀ ਟੈਕ ਜਾਇਆ ਕਰ।
ਉਹ ਤਾਂ ਕਰੇ ਹੁੰਦੇ ਆ।
ਕੋਕਾ ਕਤਲ ਕਰਾ ਦੂ, ਕੱਢ ਲੈ ਘੁੰਡ ਫੁਲਕਾਰੀ ਦਾ।
ਉਹ ਨਹੀਂ ਆ ਨਾ ਲੂਜ਼ ਆ, ਡਿੱਗ ਪਿਆ।
ਹੂੰ ਝੂਮਰ,
ਮੈਨੂੰ ਲੱਗਦਾ ਉੱਤੇ ਮਾਸਟਰਾਂ ਕੋਲੇ ਨਾ ਹੋਵੇ ਸ਼ਾਇਦ ਭੈਣੇ, ਹਨਾ? ਉੱਪਰ ਆ ਮੈਨੂੰ ਲੱਗਦਾ ਭੈਣੇ ਤਾਂ ਆ ਗਈ ਸੱਚ।
ਇਹ ਝੂਮਰ ਹੋਰ ਆ ਨਾ।
ਹੈਲੋ,
ਆ ਰਹੇ ਜਿਹਾ ਝੂਮਰ ਮੈਂ ਗੋਲਡਨ ਲੈਣਾ।
ਕਿਨੇ?
ਤੂੰ ਨੀ ਕਹਿੰਦੀ ਸੀ ਗੋਲਡਨ ਝੂਮਰ ਲੈਣਾ?
ਹਾਂ।
ਆਹ ਤੇ ਫਿਰ ਗੋਲਡਨ ਹੀ ਆ ਤਾਂ ਸਾਈਡ ਵਾਲਾ ਬਸ ਆਪਣਾ ਕਾਲਾ ਵਾ, ਹੋਰ ਤਾਂ ਉਵੇਂ ਹੀ ਆ ਸਾਰਾ।
ਹੂੰ, ਮੈਂ ਉਹ ਨਹੀਂ ਕਹਿੰਦੀ ਸੀ, ਮੈਂ ਕਹਿੰਦੀ ਸੀ ਪੱਤੀਆਂ ਵਾਲਾ। ਸੱਚ ਪੱਤੀਆਂ ਵਾਲਾ ਤਾਂ ਮੈਨੂੰ ਚੇਤਾ ਆਇਆ, ਮੈਂ ਨਾ ਕੱਲ ਰੀਲਾਂ ਦੇਖਦੀ ਸੀ, ਉਹ ਜਿਹੜਾ ਤੁਹਾਨੂੰ ਮੈਂ ਨਹੀਂ ਕਹਿੰਦੀ ਸੀ ਪੱਤੀਆਂ ਵਾਲਾ, ਜਿਹਦੇ ਐ ਪੱਤੇ ਸੀ ਐਡੇ ਐਡੇ, ਉਹ ਗੁਲਾਬ ਸੰਧੂ ਦੀ ਲੌਬੀ 'ਚ ਟੰਗਿਆ ਹੋਇਆ ਸੇਮ ਝੂਮਰ।
ਹੂੰ ਹੂੰ ਹੂੰ
ਮੈਂ ਤਾਂ ਸ਼ਾਰਟ ਆਹ ਦੇ ਲਈ ਆ ਫੋਟੋ, ਮੈਂ ਕਿਹਾ ਇੰਦਰ ਨੂੰ ਦਿਖਾਊਂ ਵੀ ਆਹ ਦੇ ਉਹਦੇ ਵੀ ਟੰਗਿਆ ਹੋਇਆ, ਇੰਨਾ ਸੋਹਣਾ ਛੱਡਤਾ ਤੂੰ।
ਚਲੋ ਉਹ ਰਹਿਣ ਦੇ ਤੂੰ ਹੁਣ, ਗੁਲਾਬ ਸਿੱਧੂ ਦਾ ਅੱਗੇ ਵਿਚਾਰੇ ਦਾ ਚੱਕਰ ਪਿਆ ਪਿਆ ਗਾਣੇ ਕਰਕੇ।
ਉਹ ਚ ਕੀ ਚੱਕਰ ਆ?
ਹਾਂ ਚਲੋ ਕੋਈ ਨਾ, ਉਹਨੇ ਮਾਫੀ ਮੰਗ ਲਈ, ਫੇਰ ਕੀ ਆ, ਚਲੋ ਹੋ ਹੀ ਜਾਂਦਾ।
ਲੋਕੀ ਤਾਂ ਐਵੇਂ ਚੱਕਰ ਬਣਾ ਲੈਂਦੇ।
ਇਹ ਜੰਗ ਢਿੱਲੋਂ ਨੇ ਵੀ ਮੰਗ ਲਈ, ਜੰਗ ਢਿੱਲੋਂ ਨੇ ਲਿਖਿਆ ਸੀ ਗਾਣਾ।
ਉਹਨੇ ਕਾਹਤੋਂ ਮੰਗੀ ਆ? ਅੱਛਾ,
ਹਾਂ, ਉਹ ਹੁਣ ਤੈਨੂੰ ਮੈਂ ਦੱਸਿਆ ਤਾਂ ਸੀਗਾ, ਉਹਨਾਂ ਨੇ ਬੀਪ ਵੀ ਲਵਾਤੀ ਗਾਣੇ ਤੇ, ਜਿਵੇਂ ਉੱਥੇ ਉਹ ਸਰਪੰਚ ਜਦੋਂ ਬੋਲਦੇ ਆ ਹਨਾ, ਉਹ ਲਾਗੀ ਮੈਂ ਦੇਖੀ ਸੁਣਿਆ ਗਾਣਾ, ਪਰ ਰੌਲਾ ਤਾਂ ਆਇਆ ਹੁਣ ਜਿਹਨੇ ਡਾਊਨਲੋਡ ਕਰ ਲਿਆ ਉਹ ਜਾਣ ਜਾਣ ਲਾਉਂਦਾ ਵਾ।
ਉਹ ਕੀ ਹੁੰਦਾ? ਉਹਦੇ ਹਮ ਲੱਗੀ ਤਾਂ ਹੈ ਨਹੀਂ। ਆਹ ਦੇਖੋ, ਬੜੀਆਂ ਰੀਲਾਂ ਵਾਇਰਲ ਹੋਈਆਂ। ਆਹ ਦੇ ਸੇਮ ਝੂਮਰ ਮੈਂ ਕਿਹਾ ਸੀ ਨਾ, ਆਹ ਦੇ ਆਹੀ ਮੈਂ ਪਸੰਦ ਕੀਤਾ ਸੀ ਉੱਥੇ।
ਹਾਂ ਚਲੋ। ਹੂੰ
ਮਤਲਬ ਮੇਰੀਆਂ ਪੱਤੀਆਂ ਥੋੜੀਆਂ ਵੱਡੀਆਂ ਸੀ। ਕੀ ਕਹਿੰਦੀ?
ਇਹ ਹੰਬ ਗਈ ਅੰਜਲੀ ਤਾਂ ਅੱਜ।
ਥੱਕ ਗਈ ਨਾ ਅੱਜ?
ਚਲੋ ਬਸ ਹੁਣ ਤਾਂ ਆਪਾਂ ਵੀ ਚੱਲਦੇ ਆਂ, ਵਧਾ ਦੇਈਏ ਦੁਕਾਨ।
ਨਹੀਂ ਦੇਖੀ ਭੈਣੇ ਆਉਂਦੀ ਉੱਪਰ, ਭੈਣੇ ਮਾਸਟਰਾਂ ਕੋਲੇ ਆ।
ਵਾਲਿਆਂ ਦੀ ਇੱਕ ਚੀਜ਼ ਵਧੀਆ, ਜਿਹੜੀ ਚੀਜ਼ ਬਣਦੀ ਆ ਤੁਹਾਡੇ ਸਾਹਮਣੇ ਬਣਦੀ ਆ, ਤਾਂ ਹੀ ਆਪਾਂ ਇਹਨਾਂ ਦੇ ਆਈਦਾ।
ਹੈਂ?
ਮੈਂ ਜਿਹੜੀ ਚੀਜ਼ ਬਣਾਉਂਦੇ ਆ ਸਾਹਮਣੇ ਬਣਾਉਂਦੇ ਆ। ਵਾਹ,
ਮੈਂ ਕਿਹਾ ਇਹਨਾਂ ਨੇ ਕੁਆਂਟੀਟੀ ਘਟਾਤੀ ਹੈ ਨਾ।
ਅੱਛਾ ਚੱਲ ਆ ਜਾ, ਗੱਡੀ 'ਚ ਬਹਿ ਕੇ ਖਾਂਦੇ ਆ।
ਜੇ ਗਾਣੇ ਗੁਣੇ ਕਦੋਂ ਆਉਣੇ ਹੁਣ?
ਹੂੰ
ਗਾਣੇ ਗੁਣੇ ਕਦੋਂ ਆਉਣੇ ਆ?
ਗਾਣਿਆਂ ਦੀਆਂ ਬਸ ਤਿਆਰੀਆਂ ਵਾਂ। ਗਾਣੇ ਮੈਨੂੰ ਲੱਗਦਾ ਵੀ ਪਹਿਲਾਂ ਤਾਂ ਆਪਾਂ ਛੱਡ ਦੇਣਾ ਸੀਗਾ ਆਹ ਮਹੀਨੇ, ਫਿਰ ਉਹ ਜਵੰਦਾ ਬਾਈ ਕਰਕੇ ਥੋੜ੍ਹਾ ਗਾਂਹ ਕਰਤੇ ਵੀ ਮੈਨੂੰ ਲੱਗਦਾ ਵੀ ਅਗਲੇ ਮਹੀਨੇ ਆਪਾਂ ਛੇ ਜਾਂ ਸੱਤ ਤਰੀਕ ਤੱਕ ਗਾਣਾ ਛੱਡਾਂਗੇ।
ਹੂੰ, ਉਹ ਤਾਂ ਜਵੰਦੇ ਕਰਕੇ ਹੋ ਗਈ। ਹੂੰ।
ਚਾਰ ਪੋਸਟਰ ਤਿਆਰ ਹੋਈ ਜਾਂਦੇ ਆ, ਤਿੰਨ ਜਾਂ ਚਾਰ ਤਰੀਕ ਨੂੰ ਪਹਿਲਾ ਪੋਸਟਰ ਪਾ ਦਿਆਂਗੇ।
ਪੋਸਟਰ ਬਣ ਗਿਆ ਕਿ ਪਹਿਲੇ ਇੱਕ ਗਾਣੇ ਦਾ?
ਹਾਂ, ਤੇ ਪੰਜ ਗਾਣੇ ਰੈਡੀ ਆ, ਫਿਰ ਆਪਾਂ ਪਹਿਲਾ ਗਾਣਾ ਛੱਡ ਦਿਆਂਗੇ ਤੇ ਫਿਰ ਵੀਹਾਂ ਵੀਹਾਂ ਦਿਨਾਂ ਬਾਅਦੋਂ ਬਸ ਥਾੜ ਥਾੜ ਹੀ ਕਰਾਉਣੀ, ਇਹ ਵੀ ਛੱਡ ਦੇਣੀ ਆਪਾਂ ਪੂਰੀ ਐਲਬਮ ਪੰਜ ਗਾਣਿਆਂ ਦੀ, ਤੇ ਜਿਹਦੇ ਵਿੱਚ ਦੋ ਗਾਣੇ ਤਾਂ ਵੀਡੀਓ ਨਾ ਆਪਣੇ ਹੋਏ ਪਏ ਆ, ਤੀਜੇ ਦੀ ਵੀਡੀਓ ਫਿਰ ਸ਼ੂਟ ਕਰ ਲਾਂਗੇ।
ਉਹ ਵੀ ਹੁੰਦੀ ਆ। ਆਹੋ।
ਤੇ ਕੀ ਪਤਾ ਉਦੋਂ ਨੂੰ ਕੋਈ ਰਾਹ ਸਰਾ ਮਿਲ ਜੇ ਹੋਰ, ਬਾਬਾ ਰੱਖੇ ਸੁੱਖ।
ਹੂੰ।
ਤੇ ਕੰਮ ਤੁਸੀਂ ਵੀ ਰੱਖਿਓ ਖਿੱਚ ਕੇ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਕਿਹੜਾ ਡਾਂਗ ਵਾਲਾ?
ਹੂੰ, ਡਾਂਗ ਵਾਲਾ ਸੁਣਾਈ। ਸਰ ਮੇਰਾ।
ਉਹ ਜਾ, ਉਹ ਤਾਂ ਆਉਣਾ ਹਜੇ, ਪਹਿਲਾਂ ਹੀ ਸੁਣਾ ਦਈਏ।
ਅੱਛਾ, ਮਤਲਬ ਇੱਕ ਪੋਸਟਰ ਰੈਡੀ ਹੋਣ ਵਾਲਾ।
ਇੱਕ ਪੋਸਟਰ ਰੈਡੀ ਹੋਣ ਵਾਲਾ, ਬਾਅਦ ਚੋਂ ਦੂਜਾ ਛੱਡ ਦਿਆਂਗੇ ਈ ਪੀ ਵਾਲਾ ਪੋਸਟਰ ਪੂਰਾ ਫੁੱਲ ਐਲਬਮ ਵਾਲਾ।
ਅੱਛਾ, ਉਹ ਉਹ ਪੰਜਾਂ ਗਾਣਿਆਂ ਦਾ ਇੱਕ ਪੋਸਟਰ ਹੁੰਦਾ ਵਾ?
ਹਾਂ, ਉਹ ਇੱਕ ਛੱਡਾਂਗੇ। ਨਹੀਂ ਬਣਾਵਾਂਗੇ ਤਾਂ ਹਰੇਕ ਗਾਣੇ ਦੇ ਅੱਡ ਅੱਡ ਪੋਸਟਰ, ਇੱਕ ਪੋਸਟਰ ਬਣਾ ਕੇ ਉਹਨਾਂ ਦੇ ਗਾਣਿਆਂ ਦੇ ਨਾਂ ਲਿਖ ਕੇ ਸਾਰਾ ਕੁਛ।
ਹੂੰ। ਓਕੇ ਓਕੇ, ਉਹ ਮੈਂ ਸਮਝ ਗਈ।
ਹਾਂ ਵੀ ਉਵੇਂ ਛੱਡਾਂਗੇ।
ਗਾਣਾ ਸੁਣਾਓ ਫਿਰ, ਚੱਲ ਇੱਕ ਮੈਂ ਰੈਂਕ ਉਹ ਦਊਂਗੀ, ਰੇਟਿੰਗ ਕਰੂੰਗੀ।
ਨੀ ਲੈ, ਰੇਟਿੰਗ ਕਰੇਂਗੀ ਤਾਂ ਕਿਹੜਾ ਕਿਹੋ ਜਿਹਾ ਗਾਣਾ ਸੁਣਨਾ?
ਜਿਹੜੇ ਪਹਿਲਾਂ ਆਉਣੇ ਆ ਦੋ, ਉਹਨਾਂ ਚੋਂ ਇੱਕ।
ਹਾਂ, ਉਹ ਤਾਂ ਪਰ ਪਹਿਲਾਂ ਹੀ ਲੀਕ ਹੋ ਜਾਣਗੇ।
ਕਾਹਤੋਂ?
ਉਹ ਨਹੀਂ, ਹੋਰ ਕੋਈ ਗਾਣਾ ਇੱਕ ਗਾਣਾ ਇੱਕ ਲਾਈਨ ਨਾਲ ਲੀਕ ਹੋ ਜਾਂਦਾ ਗਾਣਾ ਤਾਂ।
ਉਹ ਇੱਕ ਗਾਣਾ ਇੱਕ ਲਾਈਨ ਨਾਲ ਥੋੜੀ ਲੀਕ ਹੋ ਜੂ। ਉਹ ਡਾਂਗ ਵਾਲਾ।
ਡਾਂਗ ਵਾਲਾ ਤਾਂ ਉਹ ਤਾਂ ਫਿਰ ਆਉਣਾ ਨਾ ਹਜੇ ਆਪਣਾ ਉਹ ਤਾਂ।
ਉਹ ਸੁਣਨਾ।
ਲੈ, ਉਹ ਬਾਅਦ ਚੋਂ ਸੁਣਾਵਾਂਗੇ ਕੋਈ ਨਾ, ਜਦੋਂ ਆਉਣਾ ਹੋਊ ਉਦੋਂ ਸੁਣਾਵਾਂਗੇ ਉਹ।
ਫਿਰ ਕਿਹੜਾ?
ਪਹਿਲਾਂ ਲੀਕ ਹੋਈ, ਹੋਰ ਕੋਈ ਸੁਣਾ ਦਿੰਦੇ ਆ।
ਜਿਹੜਾ ਮਰਜ਼ੀ।
ਚੱਲ।
ਹੋ ਪੈਂਦੀ ਆ ਖਰਾਕ ਜੋ ਕੀ ਸਾਢੇ ਤਿੰਨ ਫੁੱਟੀ ਗੁੱਤ ਨੂੰ ਨੀ, ਗੱਭਰੂ ਵੀ ਤੇਲ ਲਾਉਂਦਾ ਗਿਰੀ ਵਾਲਾ ਮੁੱਛ ਨੂੰ। ਦੋਹਾਂ ਦੀ ਸ਼ਕੀਨੀ ਫੱਟਿਆਂ ਚੋਂ ਕਿੱਲ ਪੱਟਦੀ ਤੇ ਜੂਥ ਮੱਚਦਾ ਏ ਸਾਡੇ ਸੂਤ ਤੇ। ਉਹ ਗੱਭਰੂ ਪਵਾਉਂਦਾ ਵੈਲੀਆਂ ਦੀ ਕਿਕਲੀ ਤੇ ਕੁੜੀ ਮਾੜਾ ਧਾਗਾ ਨੀ ਲਵਾਉਂਦੀ ਸੂਟ ਤੇ। ਗੱਭਰੂ ਪਵਾਉਂਦਾ ਵੈਲੀਆਂ ਦੀ ਕਿਕਲੀ ਤੇ ਕੁੜੀ ਮਾੜਾ ਧਾਗਾ ਨੀ ਲਵਾਉਂਦੀ ਸੂਟ ਤੇ। ਹੋ ਚਿੱਟੀਆਂ ਵਛੇਰੀਆਂ ਦੇ ਪੈਰਾਂ ਵਿੱਚ ਪਾਈਆਂ ਝਾਂਜਰਾਂ ਨੀ, ਕੱਚੇ ਦੁੱਧ ਵਰਗੀ ਦਾ ਰੂਪ ਮਾਰੇ ਝਾਂਗਰਾਂ। ਮੋਰ ਨੇ ਖਲਾਰੇ ਖੰਭ ਚੋਬਰ ਦੇ ਪੱਟ ਤੇ, ਤੇ ਅੱਲੜ ਦੇ ਕੰਨਾਂ ਵਿੱਚ ਵਾਲੇ ਪੀਂਘ ਝੂਟਦੇ। ਗੱਭਰੂ ਪਵਾਉਂਦਾ ਵੈਲੀਆਂ ਦੀ ਕਿਕਲੀ ਤੇ ਕੁੜੀ ਮਾੜਾ ਧਾਗਾ ਨੀ ਲਵਾਉਂਦੀ ਸੂਟ ਤੇ। ਗੱਭਰੂ ਪਵਾਉਂਦਾ ਵੈਲੀਆਂ ਦੀ ਕਿਕਲੀ ਤੇ ਕੁੜੀ ਮਾੜਾ ਧਾਗਾ ਨੀ ਲਵਾਉਂਦੀ ਸੂਟ ਤੇ।